ਆ ਇਹ ਕੀ ਪਤਾ ਲੱਗਾ ਤੁਹਾਨੂੰ ਸਰਜੀਤ ਕੋਰ ਕੀ ਹੋ ਗਿਆ ਸਰਜੀਤ ਕੋਰ ਸਵੇਰੇ ਹੀ ਦੱਸਿਆ ਭਾਜੀ ਇਹਨਾਂ ਨੇ ਯਾਰ ਗੱਲ ਹੋਈ ਹੈ ਕਿੱਥੋਂ ਪਤਾ ਲੱਗਾ ਘਰ ਆਈ ਸੀ ਕੌਣ ਥਾਣੀ ਵਾਲੇ ਹਾਂ ਉਹਨਾਂ ਕਹਿ ਵੀ ਇਦਾਂ ਹੋ ਗਿਆ ਤਾਂ ਨਾਲ ਗੱਲਬਾਤ ਕੀਤੀ ਮੈਂ ਕਿੱਥੇ ਚੱਲੇ ਜਾਂ ਕਿੱਥੇ ਕਰਦਾ ਜਾਂਦਾ ਰਿਹਾ ਨਹੀਂ ਬਸ ਇੱਦਾਂ ਹੀ ਰੋਟੀ ਖਾ ਲੈਣੀ ਮੈਂ ਕਹਿੰਦਾ ਪੁੱਤ ਕਿੱਥੇ ਚੱਲਣਾ ਚਾਹਣਾ ਬਸ ਮੈਂ ਆ ਜਾਵਾਂਗਾ ਕੋਈ ਗੱਲ ਨਹੀਂ ਸਾਮਾ ਨੂੰ ਆ ਜਾਵਾਂਗਾ ਤਿੰਨ ਚਾਰ ਦਿਨ ਹੋਏ ਘਰ ਨਹੀਂ ਆਏ ਕੀ ਮੈਨੂੰ ਫੋਨ ਕੀਤਾ ਤੱਕ ਤਿੰਨ ਚਤਰ ਆ ਗਿਆ ਕੋਈ ਕੋਨੇ ਨੇ ਫੋਨ ਕੀਤਾ ਮੈਂ ਇੱਥੇ ਹੀ ਆ ਕੋਈ ਕਰਨ ਬਸ ਮਰਤੇ ਨਹੀਂ ਗੱਲ ਕੀ ਕੱਲਾ ਕੱਲਾ ਬੇਟਾ ਕੱਲਾ ਕੱਲਾ ਬੇਟਾ ਕੰਮ ਕੂਗਾ ਬਾਈ ਕੋਈ ਕੰਮ ਨਹੀਂ ਇੱਥੇ ਕੋਈ ਵੀ ਕਰਦਾ ਪੜਿਆ ਕਿੰਨਾ ਸੀ 12 ਕੀਤੀ ਸੀ ਪਹਿਲਾਂ ਉਹ ਪੱਛਾ ਪੁੱਛ ਦੱਟਾ ਰਹੇ ਸੀ ਉਹ ਵਹੀ ਕੇਸ ਗਿਆ ਨਹਿਰ ਵਾਲਾ ਕੀ ਹੋਇਆ ਮਾਨੀ ਉਹ ਮੁੰਡਾ ਡੁੱਬ ਗਿਆ ਸੀ ਉਹ ਨਾ ਕਰਦਾ ਕਦੋਂ ਇਹ ਲਾਸ਼ ਤਕ ਲਉਗੇ ਅਈ ਕਹੋਣੀ ਹਾਂਜੀ ਕਰੋਗੇ ਗਿਆਈ ਕਰੋ ਕਦੋਂ ਗਿਆਈ ਲਾਸ਼ ਲਾਸ਼ ਆਈ ਮੰਗਾ ਬੁੱਧਵਾਰੀ ਕਦੀ ਦੱਸਿਆ ਵੀ ਯਾਰ ਦੋ ਸੁਧਰ ਗਏ ਆ ਨਾ ਕਦੀ ਦੱਸਿਆ ਯੂਪੀ ਦਾ ਪਤਾ ਲੱਗਾ ਵੀ ਕਿਵੇਂ ਪਹੁੰਚ ਗਿਆ ਉੱਥੇ ਤੁਹਾਡੀ ਕੋਈ ਗੱਲਬਾਤ ਨਹੀਂ ਹੋਈ ਮਾਂ ਗੁੰੰਦ ਆ ਰਹੇ ਸੀ ਕੀ ਚਾਹੁੰਦੇ ਤੁਸੀਂ ਹੋ ਵੀ ਤੁਹਾਡਾ ਬੱਚਾ ਇੱਕ ਵਾਰ ਦੱਸਿਆ ਪੁੱਛ ਲੇ ਕੋ ਡੈਡ ਬੜੀ ਕਦੋਂ ਆਣੀ ਆ ਕੱਟੇ ਲੱਗਾ ਸਾਨੂੰ ਸਵੇਰੇ ਮਹਾਰਾਜ ਮਾਇਓ ਦੱਸ ਕੇ ਗਿਆ ਵੀ ਤੁਹਾਡਾ ਇਹਦਾ ਬੇਟਾ ਐਨਕਾਉਂਟਰ ਹੋ ਗਿਆ ਸਾਨੂੰ ਪਤਾ ਨਹੀਂ ਲੱਗਾ ਵੀ ਬਾਅਦ ਕੀ ਗੱਲ ਹੈ ਕੀ ਚਾਰ ਹੋਇਆ ਜਦੋਂ ਅਸੀਂ ਕੋਈ ਗੱਲ ਪਤਾ ਨਹੀਂ ਕਿ ਕੀ ਦਸੀ ਕੀ ਪਤਾ ਲੱਗਾ ਤੁਹਾਨੂੰ ਹਾਂ ਤੇ ਬੋਲ ਸੇ 10 ਕਿ ਬੀਤ ਆ ਜਾ ਬੇਟਾ ਪੇਗਨ ਦੇ ਦਾ ਕੰਟਰੋਲ ਹੋ ਗਿਆ ਜੂਪੀ ਮੈਂ ਆਪੇ ਅਪੋਇੰਟਮੈਂਟ ਕੋਲ ਅੱਜ ਅੱਧੇ ਪੈਨਫਰਮੇਟੀ ਲਗ ਗਈ ਕੰਮ ਕੀ ਕਰਦਾ ਸੀ ਕੰਮ ਦੇ ਫੇਲੇ ਕੁਝ ਵੀ ਨਹੀਂ ਕਰਦਾ ਸੀ ਪਹਿਲਾਂ ਹੀ ਕਿਹਨੇ ਚਲ ਪਾ ਰਹੀ ਨਹੀਂ ਪਾ ਰਹੀ ਕਿਨੇ ਚਲੋਇ ਕਰੋਗੇ ਹੋਏਗੇ ਤਿੰਨ ਚਾਰ ਦਿਨ ਗਏ ਘਰੋਂ ਕੀ ਕਰ ਕੇ ਕੀ ਕਰ ਘਰੋਂ ਤੇ ਆਮ ਜਿਹੇ ਤਰ੍ਹਾਂ ਬਿਨਾਂ ਰੋਜਦਾ ਨਾਣੇ ਕੋ ਰੋਟੀ ਬਿਖਾ ਕੇ ਰੋਟੀ ਕੱਢ ਜਾਂਦੇ ਨੇ 10 ਕਿ ਕੁਝ ਵੀ ਨਹੀਂ ਗਿਆ ਮੈਂ ਜਦ ਤਰੀਕੇ ਨਾਲ ਜਿਹੜੀ ਕੋ ਦੱਸਿਆ ਹੋਇਆ ਤਾਂ ਪਤਾ ਹੁੰਦਾ ਵੀ ਮੈਂ ਮਤਲਬ ਪੈਰ ਵੀ ਕਰਦਾ ਵੀ ਖਾਣ ਤਾਂ ਗਿਆ ਤੇ ਨਹੀਂ ਸਕਿਆ ਕਿਤੇ ਫੋਨ ਇੱਕ ਵਾਰ ਹੋਇਆ ਬਾਜ ਫੋਨੇ ਤੋਂ ਬੰਦ ਆ ਰਿਹਾ ਫੋਨ ਕਿਤੇ ਕੀ ਕਿਦਾ ਇਹ ਦੋ ਫੋਨ ਬਸ ਉਹ ਤਾਂ ਕਹਿੰਦਾ ਕੋਈ ਨਹੀਂ ਆਜਾ ਨਹੀਂ ਤੁਸੀਂ ਇਹ ਬਾਅਦ ਫਿਰ ਦੁਬਾਰਾ ਫੋਨ ਉਂਦਰ ਹੀ ਜਾ ਰਹਾ ਨੂੰ ਫੋਨ ਬੰਦ ਆ ਉਸ ਕਹਿੰਦੀ ਉਹਨੂੰ ਥਾੜਾ ਤੋਂ ਬਲਾਸਟ ਕੀਤੇ ਨੇ ਤੁਹਾਨੂੰ ਵੀ ਲੱਗਦਾ ਇਹਦੇ ਗੱਲ ਹੋਈ ਹੈ ਨਹੀਂ ਵੀ ਮੈਹੀ ਇਹ ਗੱਲ ਤੇ ਮੈਂ ਨਹੀਂ ਮੰਨ ਸਕਦਾ ਕਿ ਗਾਸ ਕੀਤੇ ਪਹਿਲਾਂ ਤਾਂ ਜਦੋਂ ਇੱਥੇ ਨਹਾਉਣ ਗਏ ਨਿਹਰ ਜੇ ਇਕੱਠੇ ਨਹਾਣੇ ਸਾਰੇ ਨਹਾਉਣ ਜਾਂਦੇ ਨੇ ਉਹਦੇ ਕਿ ਡੁੱਬ ਗਏ ਉਹ ਹੋ ਕੇ ਚੱਲਦਾ ਸੀ ਉਹਨਾਂ ਦੇ ਤੁਹਾਨੂੰ ਸਿੱਧਾ ਪਤਾ ਲੱਗਾਗੀ ਉਹਨਾਂ ਦੇ ਉਹਦੇ ਮਾਜਮ ਥੱਕੇ ਗਿਆ ਸੀ ਉਹਰੇ ਤੁਸੀਂ ਕੀ ਚਾਹੁੰਦੇ ਹੋ ਅਸੀਂ ਹੁਣ ਕੀ ਚਾਹੁੰਦਾ ਹਨ ਚਾਹੀਦਾ ਨੇ ਸਾਫੀਏ ਤੋਂ ਮੈਂ ਸਾਫਲ ਕੀ ਕਿ ਜੇਰ ਹਮ ਕੀਤਾ ਹੁਣ ਕੀ ਉਹਨਾਂ ਕੀਤਾ ਕੀ ਦਾ ਭਾਜੀ ਲਾਸਟ ਕਿਸ ਦਿਨ ਗਿਆ ਸੀ ਉਹ ਕੋਲ ਲਾਸਟ ਉਹ ਤੇ ਗਿਆ ਇਥੋਂ ਕਿਤੇ ਗਿਆ ਸੀ ਕੁਤਤ ਤੇ ਨਹੀਂ ਗਦਾ ਨਹੀਂ ਬਦ ਵੀ ਬਦ ਵੀਰਵਾ ਜਿਸ ਉਧਾ ਕਿਤੇ ਰਹਿਣ ਵਾਲੇ ਉਹਦੇ ਇੱਥੇ ਕਿੰਨਾ ਟਾਈਮ ਹੋਇਆ ਨਹੀਂ ਇੱਥੇ ਤੁਹਾਨੂੰ ਕੋਈ ਕਹਿੰਦਾ ਸਾਲ ਦੋ ਸਾਲ ਦੋ ਤਿੰਨ ਜਦੋਂ ਉਸੇ ਮੁੜੇ ਮੈਂ ਗੱਲਬਾਤ ਹੋਈ ਕਾਊਂਟਰ ਕੋਲੋਂ ਜਾਨਦੇ ਆ ਕੋਈ ਨਹੀਂ ਨਹੀਂ ਕਈ ਦੱਸਿਆ ਮੇਰੇ ਯਾਰ ਦੋਸਤ ਹੈ ਕਿ ਉਧਰ ਰਹਿੰਦੇ ਯਾਰ ਦੋਸਤ ਜਿੱਦਾਂ ਹੁਣ ਤੁਸੀਂ ਇੱਧਰ ਜਿਆਦਾ ਤੋਂ ਮੈਂ ਤੋਰੇ ਕੋਈ ਨਾ ਕੋਈ ਕਵੇਦਾ ਇਹ ਨਾਲ ਥੋੜਾ ਪਤਾ ਤੁਹਾਨੂੰ ਵੀ ਕੌਣ ਕਿੱਦਾਂ ਦਾ ਪਹਿਲਾਂ ਜਾਂਦਾ ਹੈ ਗਵਰਨਮੈਂਟ ਜਾਂ ਸ਼ੂਰਪਣੀ ਜਾਂਦਾ ਸੀ ਨਹੀਂ ਸਾਨੂੰ ਕੋਈ ਪਤਾ ਨਹੀਂ ਜੰਦਾ ਸਾਨੂੰ ਨਹੀਂ ਪਤਾ ਜਾਂਦਾ ਕਿ ਨਹੀਂ ਜਾਂਦਾ ਹੁਣ ਮੈਂ ਤਾਂ ਸਵੇਰੇ ਤੜਕੇ ਨਿਕਲ ਜਣਾ ਕੰਮ ਤੇ ਦਿਹਾੜੀ ਜਾਂਦਾ ਹਾਂ ਤੇ ਮਰਾ ਨੂੰ 8 7-8 ਨਿਕਲ ਲਈ ਕੱਲਾ ਲੰਮੜਾ ਹਾਂ ਪਹਿਲਾਂ ਜਿੱਦਾਂ ਥਾਣਿਆਂ ਦੇ ਵਿੱਚ ਹਮਲੇ ਹੋਏ ਆ ਕੋ ਪੁਲਿਸ ਆਈ ਤੁਹਾਡੇ ਘਰ ਨਹੀਂ ਨਹੀਂ ਨਾ ਨਾ ਕੋਈ